ਕੀ ਨਾਮ ਹੈ ਜੀ ਬੱਚੇ ਦਾ?
ਗੁਰਬਾਜ ਸਿੰਘ ਜੀ।
ਕਿੰਨੀ ਉਮਰ ਹੈ?
ਨੌ ਮਹੀਨਿਆਂ ਦਾ ਜੀ।
ਨੌ ਮਹੀਨਿਆਂ ਦਾ। ਤੇ ਤੁਸੀਂ ਉਹਦੇ ਦਸਤਾਰ ਸਜਾ ਰਹੇ ਹੈ, ਮਨ ਚ ਇੱਛਾ ਸੀਗੀ?
ਹਾਂਜੀ। ਹਾਂਜੀ। ਹਾਂਜੀ, ਇਹ ਵੀ ਸਵੇਰ ਦਾ ਕਰਦਾ ਸੀਗਾ।
ਠੀਕ ਆ।
ਇੱਕ ਸਿੰਘ ਤੇ ਆਇਆ, ਕਹਿੰਦਾ ਕਹਿੰਦਾ ਸ਼ਹੀਦ ਭਾਈ ਅਮਰੀਕ ਸਿੰਘ ਵਰਗੂ ਦਸਤਾਰ ਸਜਾਓ ਮੇਰੇ।
ਹਾਂ,
ਹੈਗਾ ਮੋਨਾ ਹੀ, ਪਰ ਕਹਿੰਦਾ ਮੈਂ ਫੋਲੋ ਕਰਦਾ ਉਹਨਾਂ ਨੂੰ, ਤੇ ਉਹ ਬਣਾ ਕੇ ਲੈ ਕੇ ਗਿਆ।
ਠੀਕ ਆ।
ਸੋ ਰੁਝਾਨ ਹੈਗਾ ਨਵੀਂ ਪੀੜ੍ਹੀ ਦਾ।
ਸਾਡਾ ਇਹੀ ਆ ਵੀ ਖਾਲਸਾ ਸਾਜਣਾ ਦਿਵਸ ਤੇ ਆਪਾਂ ਇਹੀ ਮੇਨ ਚਾਹੁੰਦੇ ਆ ਵੀ ਸਾਰੇ ਸਿੰਘ ਸਜਣ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਤੇ ਮਹਾਰਾਜ ਦੀ ਗੁਰਸਿੱਖੀ ਨੂੰ ਹਮੇਸ਼ਾ ਹਿਰਦੇ ਵਸਾਉਣ।
ਹਾਂ ਹਾਂ, ਤੁਸੀਂ
ਇਹੀ ਸਾਡਾ ਮੇਨ ਮੋਟਾ। ਸੰਤਾਂ ਨੇ ਕਿਹਾ ਸੀ ਵੀ ਕੌਮ ਦੇ ਵਿੱਚ ਇਹ ਖੇਡ ਆ, ਦੇਖੋ ਜੰਮਦਾ ਬੱਚਾ ਸ਼ਸਤਰ ਨੂੰ ਫੜਦਾ ਜੀ।
ਹਾਂ ਬਿਲਕੁਲ।
ਇਹ ਸਤਿਗੁਰਾਂ ਦੀ ਬੜੀ ਬਖਸ਼ਿਸ਼ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਗੁਰਦੁਆਰਾ ਸਾਹਿਬ ਮੋਡੈਸਟੋ ਸੀਰੀਜ਼ ਵਿਖੇ ਪਹੁੰਚੇ ਹੋਏ ਆ ਹੈਚ ਰੋਡ ਦੇ ਉੱਤੇ, ਜਿੱਥੇ ਵਿਸਾਖੀ ਦੇ ਸੰਬੰਧ ਦੇ ਵਿੱਚ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸਮਰਪਿਤ ਵਿਸ਼ੇਸ਼ ਸਮਾਗਮ ਚੱਲ ਰਹੇ ਆ। ਆਪਾਂ ਉਸ ਸਟਾਲ ਦੇ ਵਿੱਚ ਆ ਜਿੱਥੇ ਇਸ ਟਾਈਮ ਦਸਤਾਰਾਂ ਦੀ ਲੰਗਰਾਂ ਦੀ ਜਿਹੜੇ ਚੱਲ ਰਹੇ ਆ, ਦਸਤਾਰਾਂ ਨੂੰ ਸਜਾਇਆ ਜਾ ਰਿਹਾ ਆ। ਆਓ ਵੀਰਾਂ ਦੇ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਦਾ?
ਮਨਦੀਪ ਸਿੰਘ।
ਹਾਂਜੀ ਮਨਦੀਪ ਸਿੰਘ ਜੀ, ਕਦੋਂ ਤੋਂ ਲੱਗੇ ਹੋਏ ਆ ਅੱਜ ਸੇਵਾ ਕਰਨ ਦੇ ਵਿੱਚ?
ਅੱਜ ਸਵੇਰੇ ਸਾਢੇ ਕੁ ਨੌ ਵਜੇ ਤੋਂ ਸਟਾਰਟ ਕੀਤਾ ਆ ਤੇ ਮਹਾਰਾਜ ਦੀ ਕਿਰਪਾ ਵਾ।
ਠੀਕ ਹੈ ਜੀ। ਕਿੰਨਵੀਂ ਕੁ ਪੱਗ ਬੰਨ ਰਹੇ ਆ ਹੁਣ ਤੱਕ?
ਇਹ ਦਮਾਲੇ ਵੀ ਸਜਾ ਰਹੇ ਆ ਵਿੱਚ ਵਿੱਚ ਆਪਾਂ, ਤੇ ਪੱਗ ਤੇ ਮੇਰੇ ਖਿਆਲ ਪੰਜਵੀਂ ਕਿ ਛੇਵੀਂ ਆ, ਦਮਾਲੇ ਜ਼ਿਆਦਾ ਸਜਾਏ ਅੱਜ।
ਠੀਕ ਹੈ। ਅੱਜ ਦਮਾਲੇ ਦਾ ਜ਼ਿਆਦਾ ਆ।
ਦਮਾਲੇ ਮੁੰਡੇ ਸਿੰਘ ਜਿਹੜੇ ਨੌਜਵਾਨ ਆ, ਇੱਕ ਸਿੰਘ ਤੇ ਆਇਆ, ਕਹਿੰਦਾ ਕਹਿੰਦਾ ਸ਼ਹੀਦ ਭਾਈ ਅਮਰੀਕ ਸਿੰਘ ਵਰਗੂ ਦਸਤਾਰ ਸਜਾਓ ਮੇਰੇ।
ਹਾਂ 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 ਹਾਂ,
ਹੈਗਾ ਮੋਨਾ ਹੀ, ਪਰ ਕਹਿੰਦਾ ਮੈਂ ਫੋਲੋ ਕਰਦਾ ਉਹਨਾਂ ਨੂੰ, ਤੇ ਉਹ ਬਣਾ ਕੇ ਲੈ ਕੇ ਗਿਆ।
ਠੀਕ ਆ,
ਸੋ ਰੁਝਾਨ ਹੈਗਾ ਨਵੀਂ ਪੀੜ੍ਹੀ ਦਾ, ਮਹਾਰਾਜ ਕਿਰਪਾ ਕਰਨ ਇਦਾਂ ਹੀ।
ਠੀਕ ਆ।
ਹਾਂਜੀ ਹਾਂਜੀ
ਸੋ ਹਰ ਸਾਲ ਤੁਸੀਂ ਇਹ ਸੇਵਾ ਕਰ ਰਹੇ ਆ ਮੋਡੈਸਟੋ ਸੀਰੀਜ਼ ਦੇ ਵਿੱਚ?
ਹਾਂਜੀ, ਹਰ ਸਾਲ ਹੀ ਮੋਡੈਸਟੋ, ਆਲਮੋਸਟ ਤੀਸਰਾ ਸਾਲ ਹੋ ਗਿਆ।
ਠੀਕ ਆ।
ਪਹਿਲਾਂ ਬੇਕਰ ਸਟਰੀਟ ਸੀਗੇ ਤੇ ਹੁਣ ਇੱਥੇ ਮੂਵ ਜਦੋਂ ਦੇ ਹੋਏ ਆ।
ਹਾਂ ਹਾਂ, ਠੀਕ ਆ।
ਸੋ ਮਹਾਰਾਜ ਦੀ ਕਿਰਪਾ ਇੱਥੇ।
ਕਿੰਨੇ ਕੁ ਥਾਣ ਮੰਗਾਉਂਦੇ ਆ?
ਥਾਨ ਭਾਈ ਸਾਹਿਬ ਹੁਣੀ, ਪਤੜ ਭਾਜੀ ਹੁਣੀ ਮੰਗਵਾਉਂਦੇ ਨੇ, ਮੇਰੇ ਹਿਸਾਬ ਨਾਲ ਤਿੰਨ ਡੱਬੇ ਆਉਂਦੇ ਨੇ ਵੱਖਰੇ ਵੱਖਰੇ ਕਲਰਾਂ ਦੇ।
ਠੀਕ ਆ ਜੀ, ਠੀਕ ਆ।
ਹਾਂਜੀ, ਤੇ ਇੰਡੀਆ ਤੋਂ ਇਹੀ ਸੇਵਾ ਕਰਦੇ ਆ ਪਤੜ ਭਾਜੀ ਹੁਣੀ।
ਖਾਲਸਾ ਹੀ ਰੰਗ ਆਉਂਦੇ ਆ।
ਹਾਂਜੀ, ਖਾਲਸਾ ਹੀ ਤੇ ਨੀਲਾ ਰੰਗ ਤੇ ਯੈਲੋ ਜਿਹੜਾ ਆਪਣਾ ਹੁੰਦਾ।
ਹਾਂਜੀ, ਕੀ ਬਾਤ ਹੈ।
ਹਾਂਜੀ ਹਾਂਜੀ, ਤੇ ਬੜੀ ਕਿਰਪਾ।
ਤੇ ਕੌਮ ਨੂੰ ਕੀ ਕਹਿਣਾ ਚਾਹੁੰਦੇ, ਕੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਆ ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਤੇ?
ਬਸ ਇਹੀ ਆ, ਸਿੰਘ ਸਜੋ, ਗੁਰੂ ਵਾਲੇ ਬਣੋ, ਬਾਣੀ ਪੜੋ ਹਨਾ, ਤੇ ਸਿੱਖ ਇਤਿਹਾਸ ਨੂੰ ਫੋਲੋ ਕਰੋ, ਤੇ ਕੁਰਬਾਨੀਆਂ ਜਿਹੜੀਆਂ ਨੇ ਹਨਾ ਸਿੱਖ ਕੌਮ ਦੇ ਵਿੱਚ ਤੁਹਾਨੂੰ ਪਤਾ ਹੀ ਆ।
ਕੀ ਬਾਤ,
ਤੇ ਮਹਾਰਾਜ ਕਿਰਪਾ ਕਰਨ ਇਦਾਂ ਹੀ ਕੌਮ ਨੂੰ, ਫਿਰ ਵੀ ਬਹੁਤ ਬੜੀ ਕਿਰਪਾ ਮਹਾਰਾਜ ਦੀ ਅੱਜ, ਤੇ ਮੁੰਡੇ ਬਹੁਤ ਆ ਰਹੇ ਆ ਵੀ ਲਾਈਕ ਦਸਤਾਰਾਂ, ਨਵੀਂ ਪੀੜ੍ਹੀ ਜਿਹੜੀ ਆ, ਬੜੀ ਕਿਰਪਾ ਅੱਜ।
ਕੀ ਬਾਤ ਜੀ। ਕੀ ਨਾਮ ਹੈ ਬਾਈ ਜੀ ਤੁਹਾਡਾ?
ਕਰਮਜੀਤ ਸਿੰਘ ਜੀ।
ਤੁਸੀਂ ਵੀ ਸਜਵਾ ਰਹੇ ਹੋ ਪੱਗ, ਤੇ ਆਸ ਆ, ਉਮੀਦ ਆ ਵੀ ਹਰ ਵਾਰੀ ਸਜਾਉਣੀ ਆ?
ਹਾਂਜੀ ਹਾਂਜੀ, ਮੈਂ ਪਿਛਲੇ ਸਾਲ ਵੀ ਆਇਆ ਸੀ, ਉਦੋਂ ਵੀ ਦਸਤਾਰ ਸਜਾਈ।
ਹਾਂ ਹਾਂ। ਤੇ ਸਿੱਖਣ ਦਾ ਵੀ ਹੈ ਮਨ ਦੇ ਵਿੱਚ ਇੱਛਾ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਆ। ਤੇ ਸਿਖਲਾਈ ਵੀ ਕਰਦੇ ਆ ਇੱਥੇ ਗੁਰੂ ਘਰ?
ਨਹੀਂ, ਜਿਹੜਾ ਵੀ ਜਿੱਦਾਂ ਉਹ, ਹਾਂਜੀ, ਦਮਾਲੇ ਜਿੱਦਾਂ ਹਰ ਐਤਵਾਰ ਜਿੱਦਾਂ ਆਪਣੇ ਇੱਕ ਵਜੇ ਦੁਪਹਿਰੇ ਪੱਗ ਦੇ ਦਮਾਲੇ ਸਜਾਏ ਸਿਖਾਏ ਜਾਂਦੇ ਆ।
ਹਾਂ ਹਾਂ, ਸਿਖਾਏ ਜਾਂਦੇ ਆ ਜੇ ਕੋਈ ਸਿੱਖਣਾ ਚਾਹੁੰਦਾ ਹੈ।
ਹਾਂਜੀ, ਹਰ ਐਤਵਾਰ ਜਿਹੜਾ ਕੋਈ ਸਿੱਖਣਾ ਚਾਹੁੰਦਾ। ਹਾਂਜੀ, ਬੱਚੇ ਬੱਚੇ ਆ, ਬੱਚੀਆਂ ਵਾ, ਤੇ ਬਾਕੀ ਆਪਣੇ ਬੀਬੀਆਂ ਵੀ ਹੁੰਦੀਆਂ ਨੇ, ਤੇ ਕਿਰਪਾ ਮਹਾਰਾਜ ਦੀ।
ਠੀਕ ਆ, ਹਾਂ ਹਾਂ, ਕੀ ਬਾਤ ਹੈ
ਹਾਂਜੀ ਹਾਂਜੀ, ਬੜਾ ਚੰਗਾ ਲੱਗਾ ਤੁਹਾਨੂੰ ਮਿਲ ਕੇ।
ਜੀ, ਮਿਹਰਬਾਨੀ, ਧੰਨਵਾਦ ਬੰਦੇ।
Thank you ਜੀ, ਵਾਹਿਗੁਰੂ ਜੀ ਕਾ ਖਾਲਸਾ।
ਆਜੋ ਜੀ ਅੱਗੇ ਆਪਾਂ ਦੇਖਦੇ ਹਾਂ ਕਿ ਬਹੁਤ ਹੀ ਛੋਟਾ ਜਿਹੜਾ ਪਿਆਰਾ ਜਿਹਾ ਬੱਚਾ ਆ, ਉਸ ਦੇ ਵੀ ਦਸਤਾਰ ਜਿਹੜੇ ਆ ਉਹ ਸਜਾਈ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਬੱਚੇ ਦਾ?
ਗੁਰਬਾਜ ਸਿੰਘ ਜੀ,
ਕਿੰਨੀ ਉਮਰ ਹੈ?
ਨੌ ਮਹੀਨਿਆਂ ਦਾ ਜੀ।
ਨੌ ਮਹੀਨਿਆਂ ਦਾ। ਤੇ ਤੁਸੀਂ ਉਹਦੇ ਦਸਤਾਰ ਸਜਾ ਰਹੇ ਹੈ, ਮਨ 'ਚ ਇੱਛਾ ਸੀਗੀ?
ਹਾਂਜੀ ਹਾਂਜੀ ਹਾਂਜੀ, ਇਹ ਵੀ ਸਵੇਰ ਦਾ ਕਰਦਾ ਸੀਗਾ, ਦੇਖੇ ਮੈਂ।
ਠੀਕ ਆ, ਤੇ ਆਪ ਆਪਣੀ ਸਜਾਈ ਆਪੇ ਆ?
ਹਾਂਜੀ ਹਾਂਜੀ, ਆਪੇ ਜੀ।
ਠੀਕ ਆ, ਚਲੋ ਬਹੁਤ ਵਧੀਆ ਆ।
ਇਹ ਫਿਰ ਘਰੇ ਟਿਕਦਾ ਨੀਗਾ, ਬਾਹਰ ਟਿਕ ਜਾਂਦੇ ਨਿਆਣੇ।
ਨਹੀਂ, ਠੀਕ ਆ ਜੀ, ਕੀ ਬਾਤ। ਹਾਂਜੀ ਵੀਰ ਜੀ, ਸੋ ਹਰ ਸਾਲ ਇੱਥੇ ਲੰਗਰ ਤੁਸੀਂ ਦਸਤਾਰਾਂ ਦਾ ਲਾਉਂਦੇ ਆ, ਕਿੱਦਾਂ ਮਹਿਸੂਸ ਹੋ ਰਿਹਾ ਕਿ ਛੋਟੇ ਜਿਹੇ ਬੱਚੇ ਦੇ?
ਗੁਰਮੁਖੋ, ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ।
ਆਪ ਜੀ ਨੂੰ ਵੀ।
ਸਾਡਾ ਮੈਂ ਸਭ ਤੋਂ ਪਹਿਲਾਂ Radio Punjabi radio U S A ਭਾਜੀ ਰਾਜਕਰਨਵੀਰ ਤੇ ਭਾਈ ਹਰਜੋਤ ਸਿੰਘ ਉਹਨਾਂ ਨੂੰ ਮੈਂ ਸਾਰੀ ਵਧਾਈ ਦਿੰਦਾ, ਉਹ ਹਮੇਸ਼ਾ ਲਾਈਵ ਕੰਟੈਸਟ ਕਵਰ ਕਰਦੇ ਆ।
ਹਰਜੋਤ ਸਿੰਘ ਜੀ।
ਸੋ ਮੈਂ ਸਾਡਾ ਮੇਨ ਮੋਟਿਵ ਹੀ ਇਹ ਆ ਕਿ ਦਸਤਾਰਾਂ ਆਪਾਂ ਸਜਾਉਂਦੇ ਆ ਕਿ ਬੱਚੇ, ਬਜ਼ੁਰਗ, ਭੈਣਾਂ, ਸਾਡੇ ਕੋਲ ਭੈਣਾਂ ਵੀ ਆਉਂਦੀਆਂ ਬਣਾਉਣ, ਤੇ ਸਾਡਾ ਇਹੀ ਆ ਵੀ ਖਾਲਸਾ ਸਾਜਨਾ ਦਿਵਸ ਤੇ ਆਪਾਂ ਇਹੀ ਮੇਨ ਚਾਹੁੰਦੇ ਆ ਵੀ ਸਾਰੇ ਸਿੰਘ ਸਜਣ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਤੇ ਮਹਾਰਾਜ ਦੀ ਗੁਰਸਿੱਖੀ ਨੂੰ ਹਮੇਸ਼ਾ ਹਿਰਦੇ ਵਸਾਉਣ, ਇਹੀ ਸਾਡਾ ਮੇਨ ਮੋਟਿਵ ਹੈ।
ਹਾਂ, ਹੂੰ ਹੂੰ ਜੀ, ਹਾਂ ਹਾਂ। ਤੁਸੀਂ ਦਮਾਲੇ ਹੀ ਸਜਾ ਰਹੇ ਆ ਅੱਜ?
ਹਾਂਜੀ, ਮੈਂ ਦਮਾਲਾ ਸਜਾ ਰਿਹਾ ਅੱਜ। ਹਾਂਜੀ,
ਕਿੰਨੇ ਦਮਾਲੇ ਸਜਾਤੇ ਹੁਣ ਤੱਕ ਅੱਜ?
ਵਾਹਿਗੁਰੂ ਕੋਈ ਗਿਣਤੀ ਨਹੀਂ ਹੈਗੀ, ਪਰ ਗੁਰੂ ਸਾਹਿਬ ਜੀ ਦੀ ਸੇਵਾ ਲੈਂਦੇ ਆ, ਸਤਿਗੁਰਾਂ ਦਾ ਕੋਟ ਸ਼ੁਕਰਾਨਾ ਜੀ।
ਨੌਜਵਾਨਾਂ 'ਚ ਕਾਫੀ ਰੁਝਾਨ ਆ।
ਬਹੁਤ ਰੁਝਾਨ ਆ ਜੀ, ਖਾਸ ਕਰਕੇ ਭੈਣਾਂ ਵਿੱਚ ਵੀ ਬਹੁਤ ਰੁਝਾਨ ਆ। ਮੇਰੇ ਕੋਲ ਬੱਚੀਆਂ ਅੱਜ ਬਹੁਤ ਅੱਠ ਦਸ ਬੱਚੀਆਂ ਮੇਰੇ ਕੋਲ, ਯੰਗ ਬੱਚੀਆਂ ਆਈਆਂ ਮੇਰੇ ਕੋਲ ਬਣਾਉਣ, ਤੇ ਬਹੁਤ ਸਤਿਗੁਰਾਂ ਦਾ ਕੋਟ ਸ਼ੁਕਰਾਨਾ ਜੀ ਤੁਹਾਡਾ ਵੀਰਾਂ ਸਾਰਿਆਂ ਦਾ ਧੰਨਵਾਦ।
ਠੀਕ ਆ, ਕੀ ਬਾਤ। ਅੱਛਾ, ਇੱਥੇ ਵੀਰ ਜੀ ਇੱਕ ਚੀਜ਼ ਦੱਸੋ ਵੀ ਆਪਾਂ ਅਜਿਹੇ ਦਿਨਾਂ ਦੇ ਉੱਤੇ ਆ ਕੇ ਸਜਾਉਂਦੇ ਆ, ਇਹਨੂੰ ਕੰਟੀਨਿਊਸਲੀ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਪੱਕਾ ਆਵੇ, ਉਹ ਆਪ ਵੀ ਸਜਾਇਆ ਕਰਨ, ਉਹਦੇ ਲਈ ਕਿਤੇ ਕੁਝ ਰਹਿ ਜਾਂਦਾ, ਕੀ ਕਰਨ ਦੀ ਹੋਰ ਜ਼ਰੂਰਤ ਹੈ?
ਬਾਕੀ ਜਿੱਦਾਂ ਉਹ ਆਪਣੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਇਹ ਸਪੈਸ਼ਲ ਇੱਥੇ ਇਹ ਪ੍ਰੋਗਰਾਮ ਲਿਖਿਆ ਆ। ਜਿਸ ਤਰ੍ਹਾਂ ਕੀਰਤਨ ਦੀਆਂ ਕਲਾਸਾਂ ਚੱਲਦੀਆਂ, ਇੱਥੇ ਸੰਥਿਆ ਦੀਆਂ ਕਲਾਸਾਂ ਚੱਲਦੀਆਂ, ਤੇ ਇੱਥੇ ਖਾਸ ਕਰਕੇ ਦਮਾਲਾ ਤੇ ਪੱਗ ਸੰਡੇ, ਹਰ ਸੰਡੇ ਇੱਕ ਤੋਂ ਦੋ ਦਸਤਾਰ ਤੇ ਦਮਾਲਾ ਸਜਾਇਆ ਜਾਂਦਾ।
ਕੀ ਬਾਤ ਹੈ,
ਸੋ ਉਹਦਾ ਇਹੀ ਉਪਰਾਲਾ ਆ। ਚਲੋ ਦਾਸ ਨੂੰ ਵੀ ਮੌਕਾ ਮਿਲਿਆ ਕਮੇਟੀ 'ਚ ਆਉਣ ਦਾ, ਪਰ ਇਹ ਆ ਵੀ ਮੈਂ ਪਹਿਲਾਂ ਸਾਰੀ ਜੋ ਪਿੱਛੇ ਕਮੇਟੀਆਂ ਰਹੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਬਹੁਤ ਉਪਰਾਲਾ ਕੀਤਾ। ਸੋ ਦਾਸ ਵੀ ਆਇਆ, ਦਾਸ ਵੀ ਇਹੀ ਜ਼ਿਕਰ ਕਰੂਗਾ ਕਿ ਆਪਾਂ ਵੱਧ ਤੋਂ ਵੱਧ ਯਤਨ ਕਰੀਏ।
ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਆ ਛੋਟਾ ਜਿਹਾ ਗੁਰਬਾਜ ਨੌ ਮਹੀਨੇ ਦਾ, ਜਿਸ ਜਿਸ ਦੇ ਮਨ ਦੇ ਵਿੱਚ ਇੱਛਾ ਆ ਵੀ ਉਹ ਦਸਤਾਰ ਜਿਹੜੀ ਉਹ ਸਜਾ ਰਹੇ ਆ, ਉਹਦੇ ਪਿਤਾ ਜੀ ਆਪਣੇ ਨਾਲ ਉਸ ਨੂੰ ਜਿਹੜਾ ਉਹ ਲੈ ਕੇ ਆਏ ਆ। ਸੋ ਆਓ ਆਪਾਂ ਹੋਰ ਜਿਹੜੀ ਸੰਗਤਾਂ ਦੇ ਨਾਲ ਗੱਲ ਕਰਦੇ ਆ। ਸਰਦੂਲ ਸਿੰਘ ਵਾਸੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ
ਵਿਸਾਖੀ ਦੀਆਂ, ਖਾਲਸਾ ਪੰਥ ਦੀਆਂ ਸਾਜਨਾ ਦਿਵਸ ਦੀਆਂ ਵਧਾਈਆਂ ਜੀ।
ਬਹੁਤ ਬਹੁਤ ਤੁਹਾਨੂੰ ਜੀ, ਬਹੁਤ ਬਹੁਤ ਜੀ, ਚੱਲ Punjabi radio U S A ਨੂੰ, ਜਿਹੜਾ ਕਿ ਹਰ ਟਾਈਮ ਇੱਥੇ ਹਾਜ਼ਰੀ ਭਰਦਾ, ਤੇ ਸਾਰੀ ਸੁਣ ਰਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਖਾਲਸਾ ਸਾਜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਬਾਤ ਹੈ।
ਜੀ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਸੋ ਅ, ਲਗਾਤਾਰ ਆਪਾਂ ਜਿਹੜੀ ਉਹ ਗੱਲਬਾਤ ਕਰ ਰਹੇ ਹਾਂ। ਇੱਧਰ ਬਿੱਟੂ ਭਾਜੀ ਅੰਦਰ ਨੂੰ ਆਇਓ ਜੀ ਜਰਾ, ਇੱਥੇ ਹੀ ਦੂਰੋਂ ਹੀ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਹੁਤ ਧੰਨਵਾਦ ਜੀ ਸਾਰੇ ਸੰਗਤ ਨੂੰ, Punjabi Radio U S A ਸੰਗਤ ਨੂੰ ਵਿਸਾਖੀ ਦੀਆਂ ਦਸ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਅਸੀਂ ਧੰਨਵਾਦ ਕਰਦੇ ਹਾਂ ਰਣਜੋਤ ਸਿੰਘ ਜੀ ਖਾਲਸਾ, ਰਾਜਕਰਨ ਸਿੰਘ ਹੁਣੀ ਤੇ ਅਹ, ਬਲਜਿੰਦਰ kaur ਹੁਣਾਂ ਦਾ, ਜਿਹੜੇ ਤੁਸੀਂ ਹਰ ਵਾਰੀ ਸਾਨੂੰ ਕਵਰ ਕਰਦੇ ਆ, ਸਾਨੂੰ ਖੁਸ਼ੀ ਹੁੰਦੀ ਹੈ। ਤੇ ਸਤਿਗੁਰੂ ਨੂੰ ਤੁਹਾਨੂੰ ਹੋਰ ਸੇਵਾ ਬਖਸ਼ੇ ਕੌਮ ਦੀ। ਤੇ ਤੁਹਾਡੇ ਪ੍ਰੋਗਰਾਮਾਂ ਦਾ ਬਹੁਤ ਵਧੀਆ ਉਪਰਾਲਾ ਹੁੰਦਾ ਕੌਮ ਨੂੰ ਜਗਾਉਣ ਦਾ, ਕੌਮ ਨੂੰ ਜੋੜਨ ਦਾ। ਹਰ ਚੀਜ਼ ਬਾਰੇ ਤੁਸੀਂ ਆਗਾਹ ਕਰਦੇ ਆ, ਸੰਗਤ ਨੂੰ ਜਾਣਕਾਰੀ ਦਿੰਦੇ ਆ। ਬਹੁਤ ਧੰਨਵਾਦ। ਇਹਦੀ ਚੜ੍ਹਦੀ ਕਲਾ ਤੇ ਸਤਿਗੁਰੂ ਇੱਦਾਂ ਕਿਰਪਾ ਰੱਖਣਾ ਤੁਹਾਡੇ ਤੇ, ਚੜ੍ਹਦੀ ਰਹਿਣਾ ਤੇ ਅਸੀਂ ਵੀ ਸਤਿਗੁਰੂ ਦੀ ਸੇਵਾ ਸਾਡੇ ਤੋਂ ਲਈ ਜਾਣ, ਅਸੀਂ ਤਾਂ ਸਾਰੀ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ ਬਿੱਟੂ ਭਾਜੀ, ਇੱਕ ਚੀਜ਼ ਹੋਰ ਦੱਸਿਓ, ਇਸ ਟਾਈਮ ਜਿਹੜੀ ਮੂਵੀ ਆਈ ਆ ਅਕਾਲ, ਨਿਹੰਗਾਂ ਦੇ ਰੋਲ ਨੂੰ ਲੈ ਕੇ ਕਾਫੀ ਕੰਟਰੋਵਰਸੀ ਹੋ ਗਈ ਆ। ਅ, ਤੁਸੀਂ ਵੀ ਦਮਾਲਾ ਸਜਾਇਆ ਹੈ, ਤੁਸੀਂ ਵੀ ਉਸ ਬਾਣੇ 'ਚ ਉਸ ਰੂਪ 'ਚ ਆ, ਤੁਸੀਂ ਕਿੱਦਾਂ ਸੋਚ ਰਹੇ ਇਸ ਪੂਰੇ ਮਾਮਲੇ ਨੂੰ?
ਮੈਂ ਜੀ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਮੂਵੀਆਂ ਨਾਟਕਾਂ ਦੇ ਨਾਲ ਘੜੀ ਦੀ ਘੜੀ ਦਾ ਕੋਈ ਮਾੜਾ ਮੋਟਾ ਮਨ ਨੂੰ ਕ- ਬਦਲ ਜਾਊ, ਪਰ ਇਹਦਾ ਕੋਈ ਬਹੁਤਾ ਲੰਬਾ ਚੌੜਾ ਐਕਸਪੈਕਟ ਨਹੀਂ ਹੁੰਦਾ। ਕਿਸੇ ਨੂੰ ਵੀ ਤੁਸੀਂ ਸੁਣ ਲਿਓ ਕਿ ਮੈਂ ਫਲਾਨੀ ਮੂਵੀ ਦੇਖੀ ਤਾਂ ਸਿੱਖ ਬਣ ਗਿਆ ਜਾਂ ਮੈਂ ਗੁਰੂ ਕੀ ਸਿੱਖੀ ਦਾ ਨਿਕਾਲੇ। ਮੂਵੀਆਂ ਨਾਲ ਇਹਨਾਂ ਵਿੱਚ ਵੀ ਇਹਨਾਂ ਦਾ ਬਿਜ਼ਨਸ ਦਾ ਕੰਮ ਹੁੰਦਾ, ਲੋਕਾਂ ਨੂੰ ਐਂਟਰਟੇਨ ਕਰਨਾ। ਇਹਨਾਂ ਨੇ ਫਿਰ ਉਹ ਸੀਨ ਵੀ ਬਣਾਏ ਹੁੰਦੇ ਜਿਹੜੇ ਸਿੱਖੀ ਸਿਧਾਂਤ ਦੇ ਖਿਲਾਫ ਹੁੰਦੇ ਆ। ਜਦੋਂ ਮਸ- ਮੈਂ ਹਲੇ ਹੱਥ ਦੇਖੀ ਨੇ ਅਕਾਲ ਮੂਵੀ, ਮਸਤਾਨੇ 'ਚ ਸੀਨ ਸੀ, ਉਹ ਸ਼ਰਾਬ ਪੀਂਦਾ ਸੀ ਬੰਦਾ ਜਿਹੜਾ ਬਾਅਦ 'ਚ ਬਾਣਾ ਪਾ ਕੇ ਉਹਨੂੰ ਰੋਲ ਕੀਤਾ। ਤੇ ਉਹ ਬ- ਮ- ਰਾਜ ਇਹ ਮ- ਕੁੜੀਆਂ ਚਿੜੀਆਂ ਵਾਲੇ ਕੰਮ ਉਹ ਸਾਡੇ ਸਤਿਗੁਰ ਵੱਲੋਂ ਵਰਜਿਤ ਆ। ਸਤ ਸਤਿਗੁਰ ਨੇ ਬੱਚਿਆਂ ਦੀ ਇੱਜ਼ਤ ਬਚਾਉਣ ਦਾ ਹੁਕਮ ਕੀਤਾ ਆ, ਕੌਮ ਦੇ ਭੈਣਾਂ ਬੱਚਿਆਂ ਨੂੰ ਸ਼ਸਤਰਧਾਰੀ ਕਰਨ ਦਾ ਹੁਕਮ ਕੀਤਾ। ਨੱਚਣਾ ਗਾਉਣਾ ਸ਼ਰਾਬਾਂ ਪੀਣੀਆਂ ਇਹ ਖਿਲਾਫ ਆ। ਤੇ ਇਸ ਲਈ ਮੈਂ ਕਦੀ ਵੀ ਇਸ ਚੀਜ਼ ਦੇ ਹੱਕ 'ਚ ਨਹੀਂ ਹੋਇਆ ਕਿ ਪ੍ਰਚਾਰ ਕਰਨਾ। ਤਾਂ ਸਾਖੀ ਸੁਣੋਗੇ ਤੁਸੀਂ, ਆਪਣੀ ਇਮੈਜੀਨੇਸ਼ਨ ਨਾਲ ਉਹ ਸੀਨ ਨੂੰ ਪ੍ਰ- ਪ੍ਰ- ਦੇਖੋਗੇ। ਜਦੋਂ ਤੁਸੀਂ ਮੂਵੀ ਬਣਾਉਂਦੇ ਦੇਖਦੇ ਹੋ, ਉਹ ਬਣਿਆ ਬਣਾਈ ਚੀਜ਼ ਆ, ਪ੍ਰੋਸੈਸ ਫੂਡ ਆ ਤੁਹਾਡੇ ਮੂਹਰੇ, ਉਹ ਤੁਹਾਨੂੰ ਇਫੈਕਟ ਬੈਡ ਹੀ ਕਰੇਗਾ, ਚੰਗਾ ਹੈਗਾ ਇੰਨੀ ਕੁ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ, ਸੋ ਲਗਾਤਾਰ ਅ, ਗੱਲਬਾਤ ਚੱਲ ਰਹੀ ਆ। ਆਹ ਲਓ ਜੀ, ਆ ਦੇਖੋ ਗੁਰਬਾਜ ਰੈਡੀ ਹੋ ਗਿਆ ਆ। ਅਜੇ ਤਾਂ ਅਜੇ ਬੋਲਦਾ ਨਹੀਂ ਆ, ਇਹ ਆਪਾਂ ਨੂੰ ਪਤਾ ਆ, ਪਰ ਬਹੁਤ ਅੱਛੇ ਬਹੁਤ।
ਮੈਂ ਕਿਹਾ ਜਵਾਨ ਦੇਖੋ, ਜਿੱਦਾਂ ਸੰਤਾਂ ਨੇ ਕਿਹਾ ਸੀ ਵੀ ਕੌਮ ਦੇ ਵਿੱਚ ਇਹ ਖੇਡ ਆ, ਦੇਖੋ ਜੰਮਦਾ ਬੱਚਾ ਸ਼ਸਤਰ ਨੂੰ ਫੜਦਾ ਜੀ।
ਹਾਂ ਬਿਲਕੁਲ,
ਇਹ ਸਤਿਗੁਰਾਂ ਦੀ ਬੜੀ ਬਖਸ਼ਿਸ਼ ਆ। ਬੋਲੇ ਸੋ ਨਿਹਾਲ।
ਬਹੁਤ ਸ੍ਰੀ। ਸੋ ਇਹ ਇਹ ਬਹੁਤ ਜ਼ਰੂਰੀ ਆ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਸ਼ੁਰੂਆਤ ਤੋਂ ਹੀ, ਮੁੱਢ ਤੋਂ ਹੀ ਜਿਹੜਾ ਉਹ ਜਿਹੜਾ ਉਹ ਜੋੜਿਆ ਜਾਵੇ। ਤੇ ਬੜੇ ਸ਼ਾਂਤ ਸੁਭਾਅ ਦੇ ਨਾਲ ਮੁੰਡੇ ਨੇ ਜਿਹੜੀ ਦਸਤਾਰ ਸਜਾਈ ਆ, ਨਹੀਂ ਤਾਂ ਨਿਆਣੇ ਬਹੁਤ ਰੌਲਾ ਪਾਉਂਦੇ ਆ, ਆਪਾਂ ਨੂੰ ਪਤਾ ਆ। ਸੋ ਬਹੁਤ ਵਧੀਆ, ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ ਤੇ ਤੁਹਾਡਾ ਵੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਉਹ ਗੱਲਬਾਤ ਇਦਾਂ ਹੀ ਜਿਹੜੀ ਉਹ ਜਾਰੀ ਰਹੇਗੀ, ਅੱਗੇ ਜਿਹੜਾ ਉਹ ਆਪਾਂ ਵਧਾਂਗੇ, ਕਵਰੇਜ ਜਾਰੀ ਰਹੇਗੀ Punjabi Radio U S A ਦੇ ਉੱਤੇ। ਮਿਲਦੇ ਆ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।